ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਣੇ ਨਾਲ ਬਾਈ ਭਾਨਾ ਸਿੱਧੂ। ਭਾਨਾ ਸਿੱਧੂ ਬਾਈ ਪ੍ਰੋਗਰਾਮ ਬਣਾਏ ਹੋਏ ਨੇ ਪਿੰਡਾਂ ਦੇ ਵਿੱਚ, ਲੋਕੋ ਵੋਟਾਂ ਨਹੀਂ ਹੈਗੀਆਂ। ਇੱਕ ਤਾਂ ਹੁੰਦੇ ਨੇ ਪ੍ਰੋਗਰਾਮ ਉਦੋਂ ਜਦੋਂ ਵੋਟਾਂ ਹੁੰਦੀਆਂ ਨੇ ਕਿ ਪਿੰਡਾਂ ਪਿੰਡਾਂ ਦਾ ਜਾ ਕੇ ਵਿੱਚ ਪ੍ਰਚਾਰ ਕਰਨਾ ਹੁੰਦਾ। ਅੱਜ ਬਾਈ ਕਿਉਂ ਆਇਆ, ਆਪਾਂ ਬਾਈ ਤੋਂ ਹੀ ਪੁੱਛਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਆ।
ਬਹੁਤ ਬਹੁਤ ਧੰਨਵਾਦ ਛੋਟੇ ਵੀਰ। ਪ੍ਰਮਾਤਮਾ ਇਹੋ ਜਿਹੇ ਸਾਡੇ ਨੌਜਵਾਨਾਂ ਨੂੰ, ਨਵਿਆਂ ਨੂੰ, ਚੈਨਲਾਂ ਨੂੰ ਤੁਸੀਂ ਫੋਲੋ ਵੀ ਕਰੋ, ਸਬਸਕ੍ਰਾਈਬ ਵੀ ਕਰੋ। ਪੱਤਰਕਾਰ ਜ਼ਿਆਦਾਤਰ ਮੀਡੀਆ ਪਹਿਲਾਂ ਵਾਲਾ ਬਹੁਤ ਵਿਕਾਊ ਹੋ ਗਿਆ। ਅਗਲੀ ਜਿਹੜੀ ਗੱਲਬਾਤ ਸਾਡੇ ਭਰਾ ਨੇ ਕਰੀ ਆ, ਮੈਂ ਉਸ ਤੇ ਆਉਣਾ। ਉਸ ਤੇ ਗੱਲਬਾਤ ਤੇ ਆਉਣਾ ਵੀਰੇ, ਸਾਡੀ ਜਿਹੜੀ ਪੰਜਾਬ ਦੀ ਲੜਾਈ ਆ, ਸਾਡਾ ਸੰਘਰਸ਼ ਹੈ, ਸਾਡਾ ਜਿਹੜਾ ਅੰਦੋਲਨ ਪਹਿਲਾਂ ਅਧੂਰਾ ਰਹਿ ਗਿਆ ਸੀਗਾ, ਉਹ ਅੰਦੋਲਨ ਪਹਿਲਾਂ ਅਸੀਂ ਦਿੱਲੀ ਦੇ ਵਿੱਚ ਲੜਿਆ, ਹੁਣ ਦੂਜਾ ਅੰਦੋਲਨ ਚੱਲਦੇ ਨੂੰ ਅੱਜ 9-10 ਮਹੀਨੇ ਹੋ ਗਏ। ਸਰਕਾਰ ਦੇ ਕੰਨਾਂ ਉੱਪਰ ਜੂੰ ਨਹੀਂ ਸੀ ਸਰਕ ਰਹੀ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਬੁੱਢਾ ਜਰਨੈਲ, 75 ਸਾਲ ਦੀ ਉਮਰ ਦੇ ਵਿੱਚ ਅੱਜ 21ਵੇਂ ਦਿਨ ਦੇ ਮਰਨ ਵਰਤ ਉੱਪਰ ਬੈਠੇ ਨੇ।
ਹਾਂਜੀ।
ਸਾਰਾ ਕੁਝ ਤਿਆਗ ਕੇ, ਲੀਡਰ ਉਹਨੂੰ ਕਿਹਾ ਜਾਂਦਾ ਜਿਹੜਾ ਲੀਡਰ ਆਪਣਾ ਆਪ ਦਾਅ ਤੇ ਤਨ ਮਨ ਧਨ ਲਾ ਦੇ, ਸਾਰਾ ਕੁਝ ਦਾਅ ਤੇ।
ਹਾਂਜੀ।
ਉਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਪੰਜਾਬੀਆਂ ਨੂੰ ਦਿਖਾਤਾ ਵੀ ਮੈਂ ਆਪਣਾ ਸਭ ਕੁਝ ਲੇਖੇ ਲਾਤਾ, ਭਰਾਵੋ ਤੁਸੀਂ ਹੁਣ ਮੇਰੇ ਪਿੱਛੇ ਆਉਣੇ ਹੋ ਜਾਂ ਨਹੀਂ ਆਉਣੇ। ਉਸ ਜਿਹੜਾ ਇਹ ਪ੍ਰੋਗਰਾਮ ਪਿੰਡਾਂ ਦੇ ਵਿੱਚ ਲਿਖ ਕੇ ਗਏ ਨੇ ਕਿ ਅੱਜ ਸਾਡੀ ਜਿਹੜੀ ਧਰਤੀ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੇ ਲਈ ਤੁਸੀਂ ਲੋਕੋ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਸਾਡੀ ਕਿਸਾਨੀ ਦੇ ਕੀ ਹਾਲਾਤ ਨੇਗੇ। ਇੱਕ ਮਹੀਨਾ ਇਸ ਵਾਰੀ ਜਿਹੜਾ ਕਿਸਾਨ ਮੰਡੀਆਂ ਦੇ ਵਿੱਚ ਰੋਲਿਆ, ਇੱਕ ਡੇਢ ਮਹੀਨਾ, ਤੇ 2-2.5 ਮਹੀਨੇ ਸਾਡਾ ਮਜ਼ਦੂਰ ਮੰਡੀਆਂ ਦੇ ਵਿੱਚ ਰੋਲਿਆ। ਜਿਹੜੀ ਸਾਡੀ ਲੇਬਰ ਕੰਮ ਕਰਦੀ ਮੰਡੀਆਂ ਦੇ ਵਿੱਚ, ਉਹਨਾਂ ਨੂੰ 150-150 ਰੁਪਏ ਦਿਹਾੜੀ ਬਣੀ ਆ। ਤੁਸੀਂ ਕਹਿੰਦੇ ਹੋ ਕਿਸਾਨਾਂ ਮਜ਼ਦੂਰਾਂ ਜਿਹੜਾ ਪਵਾੜਾ ਪਾਉਣ ਵਾਲੇ ਲੋਕ, ਮੇਰੀ ਗੱਲ ਨਾਲ ਵੱਲ ਧਿਆਨ ਦਿਓ। ਇਸ ਕਰਕੇ ਚਾਹੁੰਦੇ ਆ ਕਿ ਜਿਹੜੀਆਂ ਸਾਡੀਆਂ ਫਸਲਾਂ ਤੇ ਐਮਐਸਪੀ ਮਿਲੇ, ਸਾਡਾ ਪੰਜਾਬ ਦੇ ਵਿੱਚ ਫਸਲਾਂ, ਹੋਰ ਫਸਲਾਂ ਬੀਜਣ। ਉਸ ਡੱਲੇਵਾਲ ਨੂੰ ਸਮਝ ਨੂੰ ਰੱਖਦੇ ਹੋਏ ਪੰਜਾਬ ਦਾ ਇਸ ਢਾਂਚਾ ਬਚਾਉਣ ਲਈ, ਕਿਸਾਨੀ ਮਜ਼ਦੂਰੀ ਨੂੰ ਬਚਾਉਣ ਲਈ ਅੱਜ ਮਰਨ ਵਰਤ ਉੱਪਰ ਬੈਠੇ ਨੇ। ਲੋਕਾਂ ਕੋਲੇ ਅਪੀਲਾਂ ਬੇਨਤੀਆਂ ਲੈ ਕੇ ਆਇਆ, ਲੋਕੋ, ਮੇਰੇ ਭਰਾਵੋ, ਆਓ ਉਸ ਬੁੱਢੇ ਜਰਨੈਲ ਨੂੰ ਬਚਾਉਣ ਦੇ ਲਈ ਘਰਾਂ ਦੇ ਵਿੱਚੋਂ ਨਿਕਲੀਏ, ਆਓ ਖਨੌਰੀ ਬਾਰਡਰ ਤੇ ਵੱਡਾ ਇਕੱਠ ਕਰੀਏ। ਇਹ ਸਾਰਿਆਂ ਕੋਲੇ ਮੈਂ ਬੇਨਤੀ ਕਰਨ ਲਈ ਆਇਆ। ਭਰਾਵੋ, ਸਾਡੀ ਸ਼ੰਭੂ ਖਨੌਰੀ ਦੇ ਉੱਪਰ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ, ਉਸ ਅੰਦੋਲਨ ਨੂੰ ਤਕੜਾ ਕਰੀਏ, ਪੰਜਾਬ ਦੇ ਹੱਕ ਲਈਏ, ਸਾਡੀ ਕਿਸਾਨੀ ਬਚਾਈਏ, ਸਾਡੀ ਜਵਾਨੀ ਬਚਾਈਏ। ਅੱਜ ਸਾਡਾ ਪਾਣੀ, ਧਰਤੀ ਸਭ ਕੁਝ ਬਚਾਉਣ ਦੀ ਸਾਨੂੰ ਲੋੜ ਹੈ। ਜੇਕਰ ਸਾਡੇ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲੋਗੇ, ਸੰਘਰਸ਼ ਤਾਂ ਜਿੱਤਾਂਗੇ। ਤੁਸੀਂ ਕੀ ਕਰਦੇ ਹੋ? ਤੁਸੀਂ ਲੀਡਰ ਕਿਹਨੂੰ ਮੰਨਦੇ ਹੋ? ਜਿਹਦੇ ਕੋਲੇ 10 ਗਨਮੈਨ ਨੇ, ਜਿਹਦੇ ਕੋਲੇ ਗੱਡੀਆਂ ਨੇ, ਤੁਸੀਂ ਉਹਨੂੰ ਲੀਡਰ ਮੰਨਦੇ ਹੋ? ਤੁਸੀਂ ਉਹ ਰਾਜਨੀਤਿਕ ਜਿਹੜਾ ਪਾਰਟੀ ਨੇ ਜਿਹੜਾ ਤੁਹਾਡਾ ਪੰਜਾਬ ਤਬਾਹ ਕਰਤਾ, ਉਹਨਾਂ ਨੂੰ ਲੀਡਰ ਮੰਨਦੇ ਹੋ? ਜਿਹੜਾ ਲੀਡਰ ਆਪਣਾ ਆਪ ਸਮਰਪਿਤ ਕਰਕੇ ਚੱਲੇ, ਤੁਸੀਂ ਉਹਦੇ ਲਈ ਲੋਕ ਘਰਾਂ ਦੇ ਵਿੱਚ ਬੈਠੇ ਹੋ।
ਬਈ ਕਈ ਲੀਡਰ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਐਮਐਸਪੀ ਸਾਡਾ ਮੁੱਦਾ ਨਹੀਂ, ਕਿ ਸੰਘਰਸ਼ ਲੜਨ ਦਾ ਸਹੀ ਤਰੀਕਾ ਨਹੀਂ।
ਆਹੋ, ਚਲੋ ਰਾਜਨੀਤਿਕ ਲੀਡਰ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਹੀ ਹੁੰਦੇ ਨੇ। ਕਈ ਸਾਡੇ ਜਿਹੜੇ ਆਗੂ ਨੇਗੇ, ਮੈਂ ਉਹਨਾਂ ਅੱਗੇ ਬੇਨਤੀ ਹੀ ਕਰਦਾ ਵੀ ਆਪਣਾ ਸੰਘਰਸ਼, ਆਪਾਂ ਦਿੱਲੀ ਦੇ ਵਿੱਚ ਸੰਘਰਸ਼ ਕਾਹਦੇ ਲਈ ਕਰਿਆ ਸੀ? ਇਹੀ ਸੰਘਰਸ਼ ਕਰਿਆ ਸੀਗਾ। ਕਿਉਂ ਨਹੀਂ ਸਾਡੀ ਲੜਾਈ ਹੈ? ਲੜਾਈ ਹੈ ਸਾਡੀ, ਹੈ ਸਾਡੇ ਹੱਕ ਨੇਗੇ, ਸਾਡੀ ਇਹ ਲੜਾਈ ਕਿਉਂ ਨਹੀਂ ਹੈਗੀ? ਇਸ ਕਰਕੇ ਮੇਰੀ ਉਹਨਾਂ ਆਗੂਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਤੁਸੀਂ ਪਹਿਲੀ ਗੱਲ ਤਾਂ ਆਪਣੇ ਆਪ ਮਨ ਮੁਟਾਵ ਮਨਾ ਕੇ ਤੁਸੀਂ ਇਕੱਠੇ ਹੋ ਕੇ ਲੜੋ। ਬਾਕੀ ਗੱਲ ਹੈ, ਜੇ ਕਿਸੇ ਨੇ ਸਾਥ ਨਹੀਂ ਦੇਣਾ ਤਾਂ ਖਿਲਾਫ ਬੋਲਣ ਦਾ ਵੀ ਕੋਈ ਤੁਹਾਡੇ ਕੋਲੇ ਅਧਿਕਾਰ ਨਹੀਂ ਹੈਗਾ। ਕਿਤੇ ਤੁਸੀਂ ਹੁਣ ਪਿੰਡਾਂ ਦੇ ਵਿੱਚ ਜਿਹੜੀ ਖੁੰਡ ਚਰਚਾ ਚੱਲਦੀ ਹੈ, ਪਿੰਡਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਲੋਕਾਂ ਦੇ ਵਿੱਚ, ਜਿਵੇਂ ਹੁਣ ਤੁਸੀਂ ਦੇਖਿਆ ਕਿੱਡਾ ਵੱਡਾ ਇਕੱਠ ਸੀਗਾ।
ਹਾਂਜੀ।
ਲੋਕ ਇਹ ਗੱਲ ਕਹਿੰਦੇ ਨੇ ਡੱਲੇਵਾਲ ਸਾਹਿਬ ਨੇ ਆਪਣਾ ਆਪ ਦਾਅ ਤੇ ਲਾਤਾ, ਪਰ ਗੱਲ ਇਉਂ ਆ ਕਿਤੇ ਤੁਹਾਡੇ ਕੋਲੇ ਇਕੱਲਾ ਤੁਹਾਡਾ ਕੇਡਰ ਹੀ ਨਾ ਤੁਹਾਡਾ ਇਕੱਲੇ ਤੁਸੀਂ ਲੀਡਰ ਹੀ ਨਾ ਇਕੱਲੇ ਰਹਿ ਜਾਓ, ਕਿਤੇ ਕੇਡਰ ਸਾਰਾ ਉੱਠ ਕੇ ਡੱਲੇਵਾਲ ਸਾਹਿਬ ਪਿੱਛੇ ਵਗ ਜਾਏ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹੋ ਜਿਹੇ ਬਿਆਨ ਨਾ ਦਿਓ ਤੇ ਇਹ ਤੁਹਾਡੀ ਲੜਾਈ ਆ, ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਰਾਜਨੀਤਿਕ ਪਾਰਟੀਆਂ ਦਾ ਪਹਿਲਾਂ ਸਾਨੂੰ ਪਾੜ ਕੇ ਰੱਖਤਾ, ਲੜਨ ਵਾਲੇ ਲੋਕਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਸਭ ਨੂੰ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਬਚਾਉਣ ਲਈ, ਬਾਬੇ ਨਾਨਕ ਦਾ ਖਿੱਤਾ, ਖੇਤੀਬਾੜੀ ਬਚਾਉਣ ਲਈ ਇਹਨੂੰ ਸਾਰਿਆਂ ਨੂੰ ਸਾਨੂੰ ਇਕੱਠੇ ਹੋ ਕੇ ਨਿਕਲਣ ਦੀ ਲੋੜ ਹੈ।
ਤੇ ਬਾਈ ਬਾਬੇ ਨਾਨਕ ਦੇ ਖਿੱਤੇ ਤੋਂ ਗੱਲ ਚੱਲੀ ਹੈ ਕਿ ਬਾਬੇ ਨਾਨਕ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਨੂੰ ਤਾਂ ਖੈਰ ਸਾਡਾ ਵੀ ਆਪਣਾ ਓਨਾ ਪੂਰਾ ਯੋਗਦਾਨ ਆ, ਆਪਾਂ ਵੀ ਰੇਹ ਸਪਰੇਅ ਕਰ ਕਰਕੇ ਜ਼ਿਆਦਾ ਤੋਂ ਜ਼ਿਆਦਾ ਫਸਲਾਂ ਦੇ ਵਿੱਚ ਆਪਾਂ ਜਿਹੜੀ ਖਾਦ ਪਾਉਣੇ ਆ, ਧਰਤੀ ਤਾਂ ਆਪਾਂ ਨੇ ਬੰਜਰ ਕਰਨੀ ਸ਼ੁਰੂ ਕਰਤੀ, ਪਾਣੀ ਡੂੰਘਾ ਜਾਈ ਜਾਂਦਾ। ਪਰ ਹੁਣ ਜਿਹੜਾ ਪਾਣੀ ਦਾ ਮਸਲਾ ਪਿੱਛੇ ਚੱਲਿਆ ਲੁਧਿਆਣੇ, ਜਿਹੜਾ ਬੁੱਢੇ ਨਾਲੇ ਦਾ ਮੁੱਦਾ ਚੱਲਿਆ ਹੈਗਾ, ਉੱਥੇ 3 ਤਰੀਕ ਦਾ ਉਹਨੂੰ ਬੰਨ੍ਹ ਲਾਉਣ ਦਾ ਪ੍ਰੋਗਰਾਮ ਸੀ, ਉਹ ਵੀ ਸਰਕਾਰ ਨੇ ਫੇਲ ਕਰਨ ਦੇ ਪੂਰੇ ਯਤਨ ਕੀਤੇ ਨੇਗੇ।
ਤੁਹਾਨੂੰ ਗੱਲ ਦੱਸਾਂ ਬਾਈ ਇੱਕ।
ਹਾਂ ਬਾਈ।
ਕਿਸਾਨ ਐਡਾ ਵੱਡਾ ਇਸ ਧਰਤੀ ਨੂੰ ਦੂਸ਼ਿਤ ਨਹੀਂ ਕਰ ਰਿਹਾ ਜਿੰਨਾ ਜਿਹੜੀਆਂ ਫੈਕਟਰੀਆਂ, ਡਾਈਂਗ ਫੈਕਟਰੀਆਂ, ਇਹ ਕੀ ਕਰਦੇ ਨੇ? ਦੇਖੋ ਬਾਈ ਜੀ, ਕਿਸਾਨ ਦਾ ਵੱਧ ਤੋਂ ਵੱਧ ਰੇਹ ਦਾ ਜਿਹੜਾ ਤੂੰ ਐਂ ਕਰ, ਥੱਲੋਂ ਮਿੱਟੀ ਪੱਟ ਕੇ ਦੇਖ ਲੈ, 3 ਫੁੱਟ ਤੋਂ ਥੱਲੇ ਧਰਤੀ ਖਰਾਬ ਨਹੀਂ ਹੋਊਗੀ, 2 ਫੁੱਟ ਤੋਂ ਥੱਲੇ ਧਰਤੀ ਖਰਾਬ ਨਹੀਂ ਹੋਊਗੀ। ਠੀਕ ਹੈ ਨਾ ਗੱਲ? ਚਲੋ ਮੰਨਦੇ ਹਾਂ ਅਸੀਂ ਰੇਹਾਂ ਸਪਰੇਹਾਂ ਜ਼ਿਆਦਾ ਮਾੜੀਆਂ ਨੇਗੀਆਂ, ਅਸੀਂ ਇਹ ਚੀਜ਼ ਤੋਂ ਕਹਿੰਦੇ ਹਾਂ ਵੀ ਜੇਕਰ ਇਹੀ ਚੀਜ਼ ਦਾ ਸਾਡੀ ਲੜਾਈ ਆ ਵੀ ਜੇ ਐਮਐਸਪੀ ਮਿਲੇ, ਹੋਰ ਚੰਗੀਆਂ ਫਸਲਾਂ ਆਉਣ, ਝੋਨੇ ਨੇ ਸਾਡਾ ਪਾਣੀ ਵੀ ਤਬਾਹ ਕਰਿਆ, ਇਹਦਾ ਅਸੀਂ ਗੱਲ ਤੋਂ ਮੁਨਕਰ ਨਹੀਂ ਹੁੰਦੇ। ਪਰ ਜਿੰਨਾ ਵਾਤਾਵਰਨ ਤਬਾਹ ਫੈਕਟਰੀਆਂ ਇੰਡਸਟਰੀਆਂ ਨੇ ਕਰਿਆ, ਜਿੰਨਾ ਪਾਣੀ ਇਹਨਾਂ ਨੇ ਪਲੀਤ ਕਰਿਆ, ਕਿਸਾਨ ਨੇ ਓਨਾ ਪਲੀਤ ਨਹੀਂ ਕਰਿਆ। ਸਭ ਤੋਂ ਵੱਧ ਜ਼ਿੰਮੇਵਾਰ ਇਹ ਲੋਕ ਨੇਗੇ। ਅਸੀਂ ਇਹੀ ਤਾਂ ਚੀਜ਼ ਚਾਹੁੰਦੇ ਆ ਕਿ ਜਿਹੜੀ ਇਹ ਧਰਤੀ ਆ, ਇਸ ਧਰਤੀ ਦੇ ਫੈਕਟਰੀਆਂ ਨਹੀਂ ਲੱਗਣੀਆਂ ਚਾਹੀਦੀਆਂ। ਫੈਕਟਰੀ ਸਾਰਾ ਦੂਸ਼ਿਤ ਕਰਦੀ ਆ, ਪੌਣ ਪਾਣੀ, ਠੀਕ ਆ, ਸਾਰਾ ਕੁਝ। ਪਰ ਇਹ ਖੇਤੀ ਆ ਜਿਹੜੀ ਖੇਤੀ, ਅਨਾਜ ਹਰ ਇੱਕ ਨੂੰ ਜ਼ਰੂਰਤ ਆ। ਆਹ ਦੁਬਈ, ਸਾਊਦੀ ਅਰਬ ਜਿਹੜੀਆਂ ਮਾੜੀਆਂ ਕੰਟਰੀਆਂ ਦੇ ਵਿੱਚ ਵਗ ਜਾਓ, ਇਹਨਾਂ ਕੋਲੇ ਕਿਸੇ ਕੋਲੇ ਅਨਾਜ ਨਹੀਂ ਹੈਗਾ। ਅਨਾਜ ਤਾਂ ਸਾਡਾ ਸਾਰਾ ਪੰਜਾਬ ਦੀ ਸਾਰੇ ਥਾਂ ਤੇ ਮੰਗ ਹੈ। ਅਸੀਂ ਇਹੀ ਚੀਜ਼ ਚਾਹੁੰਦੇ ਆ ਕਿ ਕਿੱਤੇ ਨੂੰ ਕਿਵੇਂ ਉੱਨਤ ਕੀਤਾ ਜਾਵੇ, ਕਿਵੇਂ ਵੱਖ-ਵੱਖ ਫਸਲਾਂ ਬੀਜਣ, ਕਿਵੇਂ ਸਾਡਾ ਜਿਹੜਾ ਇਹ ਸਾਰਾ ਖਿੱਤਾ ਬਚੇ।
ਇਹ ਬਈ ਸਰਕਾਰ ਆਪ ਨਹੀਂ ਚਾਹੁੰਦੀ ਹੈਗੀ ਵੀ ਜਿਹੜਾ ਪਹਿਲਾਂ ਵੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹ ਕਹਿੰਦੇ ਸੀ 5 ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ, ਜੇ ਤੁਸੀਂ ਐਮਐਸਪੀ ਨਹੀਂ ਦੇ ਰਹੇ 22 ਫਸਲਾਂ ਤੇ ਤਾਂ ਕੁਰਸੀ ਛੱਡ ਦਿਓ।
ਗੱਲ ਨਾ ਅਸਲ ਦੇ ਵਿੱਚ ਗੱਲ ਪਤਾ ਕੀ ਆ?
ਹਾਂ ਬਾਈ।
ਗੱਲ ਪਹਿਲਾਂ ਤਾਂ ਸਾਰੀ ਜਿਹੜੀ ਗੱਲ ਖੜੀ ਆ, ਸੋਚ ਤੇ ਖੜੀ ਆ।
ਹਾਂਜੀ।
ਸਾਰਾ ਕੁਝ ਹੀ ਜਿਹਦੀ ਸੋਚ ਚੰਗੀ ਆ ਲੀਡਰ ਦੀ, ਉਹ ਦੁਨੀਆ ਦੇ ਵਿੱਚ ਆਪਣੀਆਂ ਗੱਲਾਂ ਕਰਾਉਂਦਾ, ਜਿਵੇਂ ਕਿ ਸ਼ੇਰੇ ਪੰਜਾਬ ਨੇ ਕਰਾਈਆਂ।
ਹਾਂਜੀ।
ਸ਼ੇਰੇ ਪੰਜਾਬ ਨੇ ਕਰਾਈਆਂ, ਉਸ ਰਾਜ ਦੇ ਵਿੱਚ ਕਿੰਨੇ ਲੋਕ ਸੁਖੀ ਸੀਗੇ, ਸਾਰੇ ਧਰਮਾਂ ਨੂੰ ਬਰਾਬਰ ਦੀ ਸਨਮਾਨਤਾ ਮਿਲੀ।
ਹਾਂਜੀ।
ਹੁਣ ਮੈਂ ਇੱਕ ਦੁਬਈ ਦੇ ਵਿੱਚ ਗਿਆ, ਉੱਥੇ ਰੇਤਾ ਹੀ ਰੇਤਾ, ਨਾ ਉਹਨਾਂ ਕੋਲੇ ਪਾਣੀ, ਨਾ ਉਹਨਾਂ ਕੋਲੇ ਤੇਲ, ਕੁਝ ਨਹੀਂ ਹੈਗਾ। ਦੁਬਈ ਕੋਲੇ ਤੇਲ ਵੀ ਨਹੀਂ ਹੈਗਾ।
ਹਾਂਜੀ।
ਪਰ ਉਹ ਰਾਜੇ ਨੇ ਕਿੰਨਾ ਲੋਕਾਂ ਨੂੰ, ਆਪਦੀ ਪਰਜਾ ਨੂੰ ਸੁਖੀ ਰੱਖਿਆ ਹੋਇਆ। ਦੁਬਈ ਦੇ ਜਿਹੜੇ ਉੱਥੇ ਦੇ ਲੋਕਲ ਲੋਕ ਨੇ, ਜਿਹੜੇ ਉੱਥੇ ਦੇ ਜੰਮਪਲ ਨੇਗੇ, ਉਹ ਲੋਕ ਘਰੇ ਬੈਠੇ ਖਾ ਰਹੇ ਨੇਗੇ। ਇਹੋ ਜਿਹਾ ਸਿਸਟਮ ਉਸ ਰਾਜੇ ਨੇ ਬਣਾਇਆ ਹੋਇਆ।
ਇਨਕਮ ਟੈਕਸ ਵੀ ਨਹੀਂ ਲੈਂਦੇ ਉਹ।
ਬਹੁਤ ਉਹ ਕੰਟਰੀ ਉੱਪਰ ਆ, ਪਰ ਸਾਡੇ ਵਾਲਿਆਂ ਨੇ ਕੀ ਕਰਿਆ? ਇਹਨਾਂ ਦੀ ਸੋਚ ਆ ਜਿਹੜੀ ਆਪਣੇ ਤੀਕਰ ਸੀਮਤ ਹੋ ਕੇ, ਆਪਣੇ ਨਿੱਜ ਤੀਕਰ ਸੀਮਤ ਹੋ ਕੇ ਤੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਇਆ। ਜੇ ਇਹ ਲੋਕਾਂ ਦੀ ਸੋਚ, ਇਹਨਾਂ ਰਾਜਨੀਤਿਕ ਲੋਕਾਂ ਦੀ ਸੋਚ ਚੰਗੀ ਹੋਵੇ ਤਾਂ ਇਹ ਪੰਜਾਬ ਇਹ ਦੁਨੀਆ ਤੇ ਰਾਜ ਕਰ ਸਕਦਾ, ਕਿਉਂਕਿ ਉਪਜਾਊ ਬਹੁਤ ਹੈ। ਅਗਲੀ ਗੱਲ ਲੋਕਾਂ ਤੇ ਹੈ, ਸਾਡੇ ਲੋਕ ਵੀ ਘੱਟ ਨਹੀਂ ਹੈਗੇ।
ਸਾਡੇ ਲੋਕਾਂ ਨੂੰ ਵੀ ਆਪਣੀ ਸੋਚ ਨੂੰ ਬਦਲਣਾ ਪੈਣਾ। ਸਾਡੇ ਲੋਕ ਵੀ ਬਹੁਤ ਚਮਚਾਗਿਰੀ ਕਰਦੇ ਨੇਗੇ।
ਬਹੁਤ ਬਾਈ।
ਤੈਨੂੰ ਮੈਂ ਗੱਲ ਦੱਸਦਾ, ਜਿਹੜਾ ਆਪਣਾ ਜਿਮਨੀ ਚੋਣ ਹੋਈ ਸੀਗੀ, ਗਿੱਦੜਬਾਹਾ ਹਲਕੇ ਦੀ ਗੱਲ ਕਰਦੇ ਆ।
ਹਾਂ ਬਾਈ, ਗਿੱਦੜਬਾਹਾ।
ਗਿੱਦੜਬਾਹਾ ਦੇ ਉੱਪਰੋਂ ਕੀ ਹੋਇਆ, ਇੱਕ ਸੁਖਰਾਜ ਆਪਣਾ ਜਿਨ੍ਹਾਂ ਨੇ ਸਾਰਿਆਂ ਨੇ ਕੌਮੀ ਲੜਾਈ ਲੜੀ, ਸੁਖਰਾਜ ਨੇ ਉਹਨਾਂ ਨੇ ਆਪਣਾ ਪਿਤਾ ਵੀ ਸ਼ਹੀਦ ਕਰਾ ਲਿਆ
ਹਾਂਜੀ, ਬਰਗਾ ਬਹਿਬਲ ਕਲਾਂ ਗੋਲੀ ਕਾਂਡ ਚ।
ਬਹਿਬਲ ਕਲਾਂ ਗੋਲੀ ਕਾਂਡ ਚ। ਉਹਨੂੰ ਲੋਕਾਂ ਨੇ ਕਿੰਨੇ ਕੁ ਵੋਟਾਂ ਪਾਈਆਂ? ਚਮਚਿਆਂ ਨੂੰ, ਜਿਹੜੇ ਚਮਚੇਗਿਰੀ ਨਾਲ ਲੱਗ ਲੱਗ ਕੇ ਪਿੱਛੇ ਉਹਨਾਂ ਨੂੰ ਜਿਤਾਤਾ। ਸਾਡੇ ਲੋਕ ਵੀ ਘੱਟ ਨਹੀਂ ਹੈਗੇ, ਲੋਕ ਵੀ ਸਾਡੇ ਜ਼ਿੰਮੇਵਾਰ ਨੇ। ਪਰ ਸਵਾਲ ਇਹ ਹੈ ਕਿ ਲੋਕੋ ਇਹੋ ਜਿਹਾ ਉਹਨਾਂ ਦੇ ਨਾਲ ਤੁਸੀਂ ਜਿਹੜੀਆਂ ਗੱਲਾਂ ਦੇ ਵਿੱਚ ਤੁਰੇ ਫਿਰਦੇ ਹੋ ਨਾ, ਤੁਹਾਡਾ ਆਪਣਾ ਮਾਨਸਿਕ ਦੇ ਪੱਧਰ ਕਰਕੇ ਤੁਹਾਡਾ ਇਹ ਪੰਜਾਬ ਬਰਬਾਦ ਹੋ ਰਿਹਾ। ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣ ਦੀ ਲੋੜ ਹੈ। ਤੁਸੀਂ ਸਮਝੋਗੇ, ਤੁਸੀਂ ਜਾਗਰੂਕ ਹੋਵੋਗੇ, ਚੰਗੇ ਬੰਦੇ ਦਾ ਸਾਥ ਦਿਓਗੇ ਤਾਂ ਇਹ ਪੰਜਾਬ ਦੀ ਧਰਤੀ ਦੁਨੀਆ ਤੇ ਰਾਜ ਕਰ ਸਕਦੀ ਹੈ। ਤੁਸੀਂ ਵੀ ਜਾਗੋ।
ਤੇ ਬਾਈ ਇਹ ਵੀ ਹੋਇਆ ਨਾ, ਜਿਵੇਂ ਹੁਣ ਤੁਸੀਂ ਗਿੱਦੜਬਾਹਾ ਦੀ ਗੱਲ ਕਰੀ ਆ, ਡਿੰਪੀ ਢਿੱਲੋਂ ਪਹਿਲਾਂ ਅਕਾਲੀ ਦਲ ਵੱਲੋਂ ਕੈਂਡੀਡੇਟ ਸੀਗਾ ਤੇ ਉਦੋਂ ਬਾਅਦ ਆਮ ਆਦਮੀ ਪਾਰਟੀ ਟਿਕਟ ਦਿੰਦੀ ਆ, ਫਿਰ ਆਪਣੇ ਲੋਕ ਜਿਤਾ ਵੀ ਦਿੰਦੇ ਨੇ। ਆਪਾਂ ਦਿੱਲੀ ਧਰਨੇ ਦੇ ਵਿੱਚ ਬਾਈਕਾਟ ਕੀਤਾ ਸਾਰੀਆਂ ਪਾਰਟੀਆਂ ਦਾ। ਉਦੋਂ ਬਾਅਦ ਜਦੋਂ ਧਰਨਾ ਖਤਮ ਹੋ ਕੇ ਆਇਆ ਬਾਈ ਦੇ ਵਿੱਚ, ਉਸ ਤੋਂ ਬਾਅਦ ਇਲੈਕਸ਼ਨ ਹੋਈ ਆ, ਆਪਣੇ ਲੋਕਾਂ ਨੇ ਕੀ ਕੀਤਾ, ਫਿਰ ਆਪੋ ਆਪਣੀਆਂ ਪਾਰਟੀਆਂ ਦੇ ਝੰਡੇ ਚੱਕ ਲਏ। ਜਿੰਨਾ ਟਾਈਮ ਆਪਾਂ ਐਵੇਂ ਝੰਡੇ ਚੱਕੀ ਜਾਵਾਂਗੇ, ਦੁਬਾਰਾ ਮੁੜ ਕੇ ਪਾਰਟੀਆਂ ਦੇ ਅਸੀਂ ਚਮਚੇ ਬਣ ਕੇ ਰਹਾਂਗੇ।
ਦਿੱਲੀ ਦੇ ਝੰਡੇ ਵਾਲਾ ਚੱਕਦਾ ਆਪਾਂ ਰਾਜ ਜਿਹੜਾ ਆਪਣੀ ਸੱਤਾ ਨਾ, ਅਸਲ ਦੇ ਵਿੱਚ ਆਪਾਂ ਸਾਰੇ ਜਿਹੜਾ ਪੰਜਾਬ ਆ ਨਾ ਇਸ ਟਾਈਮ, ਪੰਜਾਬ ਤਾਂ ਪੰਜਾਬ ਤੋਂ ਚੱਲ ਹੀ ਨਹੀਂ ਰਿਹਾ।
ਮੈਨੂੰ ਲੱਗਦਾ। ਹਾਂਜੀ
ਮੇਨ ਤਾਂ ਸਮੱਸਿਆ ਇਹ ਹੈ, ਜਿਹੜੇ ਪੰਜਾਬ ਦੇ ਲੋਕ ਚੰਗੇ ਨੇ ਉਹ ਤਾਂ ਪੰਜਾਬ ਦੇ ਜਮਾਂ ਜੇਲ੍ਹਾਂ ਸਿੱਟੇ ਪਏ ਨੇ, ਕਿਤੇ ਕੁਝ ਕਰਿਆ ਪਿਆ।
ਹਾਂਜੀ।
ਜਿਹੜੇ ਲੋਕ ਦਿੱਲੀ ਦੇ ਦਲਾਲ ਨੇ, RSS ਸਾਡੇ ਤੇ ਬਹੁਤ ਵੱਡੀ ਕਾਬਜ ਆ। ਸਾਡਾ ਪੰਜਾਬ ਉਹਦੇ ਅੰਡਰ ਚੱਲ ਰਿਹਾ ਹੈ। ਪੰਜਾਬ ਤਾਂ ਪੰਜਾਬ ਦੇ ਵਿੱਚੋਂ ਚੱਲ ਨਹੀਂ ਰਿਹਾ। ਪਰ ਜਿਹੜੀ ਗੱਲ ਸਮੱਸਿਆ ਇਹ ਆ ਵੀ ਝੰਡੇ ਚੱਕਣ ਵਾਲੀ ਗੱਲ, ਸਾਡੇ ਲੋਕ ਥੋੜੇ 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 ਲਾਲਚਾਂ ਦੇ ਉੱਪਰ ਖੜੇ ਨੇਗੇ, ਆਪਣੇ ਲਿੱਜ ਲਈ ਖੜੇ ਨੇ, ਕਿਤੇ ਕੀ ਕਰਾਉਣਾ, ਕਿਤੇ ਕੀ ਕਰਾਉਣਾ, ਸਾਡੀ ਸਮਝ ਨਹੀਂ ਹੈਗੀ। ਸਿਰਫ ਔਰ ਸਿਰਫ ਜਾਂ ਫਿਰ ਪੱਗਾਂ ਦੇਖ ਕੇ ਫਸ ਜਾਂਦੇ ਨੇਗੇ ਵੀ ਪੱਗਾਂ ਸਿਰ ਤੇ ਬੰਨੀਆਂ ਹੋਈਆਂ ਨੇ, ਪਤਾ ਨਹੀਂ ਸਾਡੇ ਪੰਜਾਬ ਦੀ ਗੱਲ ਕਰਨਗੇ। ਚੋਣਾਂ ਵੇਲੇ, ਵੋਟਾਂ ਵੇਲੇ ਪੱਗਾਂ ਬੰਨ੍ਹ ਕੇ ਉਹੀ ਅੰਦਰੋਂ ਤਾਂ ਉਹੀ ਜਿਹੜੀਆਂ ਕਿ ਉਹੀ ਸਿਆਸਤ, ਉਹੀ ਦਿੱਲੀ ਦੀ ਰਾਜਨੀਤੀ ਵੜੀ ਹੋਈ ਹੈ ਇਹਨਾਂ ਦੇ ਅੰਦਰ, ਪੰਜਾਬ ਦੇ ਭਲੇ ਦੀ ਗੱਲ ਨਹੀਂ ਹੈਗੀ। ਪਰ ਕੋਈ ਗੱਲ ਨਹੀਂ, ਉਮੀਦ ਆਸ ਦੇ ਸਿਰ ਤੇ ਤੁਰੇ ਫਿਰਦੇ ਆ ਕਿ ਸਾਡੇ ਲੋਕ ਸਮਝਣਗੇ, ਸਾਡੇ ਲੋਕ ਮਹਾਰਾਜਾ ਰਣਜੀਤ ਸਿੰਘ ਵਰਗਾ, ਸ਼ੇਰੇ ਪੰਜਾਬ ਵਰਗਾ ਰਾਜ ਲੈ ਕੇ ਆਉਣਗੇ। ਇਹ ਆਸ ਉਮੀਦ ਹੈਗੀ ਆ। ਆਸ ਉਮੀਦ ਦੇ ਸਿਰ ਤੇ ਹੀ ਲੋਕਾਂ ਨੂੰ ਤੁਸੀਂ ਅੱਗੇ ਲੜਾਈਆਂ ਲੜ ਸਕਦੇ ਹੋ। ਇਹ ਆਸ ਉਮੀਦ ਸਾਡੀ ਹਮੇਸ਼ਾ ਹੈਗੀ ਆ। ਗੁਰੂ ਸਾਹਿਬ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਲੋਕਾਂ ਨੂੰ ਸੁਮੱਤ ਬਖਸ਼ਣਗੇ।
ਕੱਲ ਦਾ ਜਿਹੜਾ ਪ੍ਰੋਗਰਾਮ ਆ ਬਈ ਆਪਣਾ, ਕਿਉਂਕਿ ਇਹਨੂੰ ਮੈਂ ਬਾਹਲੀ ਐਡਿਟ ਨਹੀਂ ਕਰਦਾ ਹੈਗਾ, ਜਿਉਂਦੀ ਤੋਂ ਆਪਾਂ ਪਾ ਦਾਂਗੇ।
ਹਾਂ,
ਕੱਲ ਦਾ ਜਿਹੜਾ ਪ੍ਰੋਗਰਾਮ ਆ ਆਪਣਾ ਵੀ ਕਿੱਥੇ ਆਪਾਂ ਨੇ ਇਕੱਠੇ ਹੋਣਾ, ਕਿਵੇਂ ਚੱਲਣਾਗਾ, ਉਹ ਇੱਕ ਵਾਰੀ ਸਾਰਾ ਆਪਾਂ ਕਨਵੇ ਕਰ ਦਈਏ।
ਕੱਲ ਨੂੰ ਆਪਾਂ ਸਵੇਰੇ 10, 10:30 ਵਜੇ, 10:30 ਵਜੇ ਆਪਾਂ ਦਿੜਬੇ ਪਹੁੰਚਾਂਗੇ।
ਠੀਕ।
ਦਿੜਬੇ ਤੋਂ ਇਕੱਠ ਕਰਨਾ ਇੱਕ ਮਹਿਲਾ ਚੌਂਕ ਤੋਂ ਸਾਰੇ ਇਕੱਠੇ ਹੋ ਕੇ ਅਸੀਂ ਪਾਤੜਾਂ ਸਾਰੇ ਇਕੱਠੇ ਹੋ ਜਾਵਾਂਗੇ ਨਾ ਕਿਧਰੇ, ਪਾਤੜਾਂ ਨਗਰ ਸਾਰੇ ਇਕੱਠੇ ਹੋ ਜਾਣਗੇ।
ਮਹਿਲਾ ਚੌਂਕ ਵੀਰੇ ਤੇ ਆਪਣਾ ਦਿੜਬਾ ਤੇ ਪਾਤੜਾਂ, ਇਹ ਤਿੰਨ ਆਪਣੇ ਉਹ ਨੇ ਮੇਨ ਵੱਡੇ।
ਹਾਂ ਹਾਂਜੀ, ਪਟਿਆਲੇ ਤੋਂ ਆ ਰਹੇ ਨੇ ਨੌਜਵਾਨ, ਕਾਫੀ ਥਾਵਾਂ ਤੋਂ ਆ ਰਹੇ ਨੇ, ਸਾਰੇ ਉੱਥੇ ਇਕੱਠੇ ਹੋ ਜਾਣਗੇ ਨੌਜਵਾਨ।
ਪਰ ਇਹ ਚੀਜ਼ ਵੀ ਹੈ ਦੋਸਤੋ ਕਿ ਹੁਣ ਅਸੀਂ ਜਿਹੜਾ ਪਿੱਛੇ ਆਪਣਾ ਇੱਕ ਸੰਘਰਸ਼ ਫੇਲ ਕੀਤਾ ਸਰਕਾਰ ਨੇ, ਉਹ ਤਰੀਕਾ ਕੀ ਸੀਗਾ, ਕਿ ਜਦੋਂ ਆਪਾਂ ਥੋੜ੍ਹੀ ਗਿਣਤੀ ਦੇ ਵਿੱਚ ਚੱਲਦੇ ਆ ਤਾਂ ਪੁਲਿਸ ਆਪਾਂ ਨੂੰ ਰੋਕ ਲੈਂਦੀ ਆ, ਆਪਾਂ ਡਿਟੇਨ ਹੋ ਜਾਂਦੇ ਆ।
ਹੁਣ ਚੱਕ ਨਹੀਂ ਰਿਹਾ ਤੂੰ। ਬਿਲਕੁਲ।
ਜਦੋਂ ਵੀ ਆਪਾਂ ਨੇ ਚੱਲਣਾ, ਜੇ ਤਾਂ ਆਪਾਂ ਨੇ ਚੱਲਣਾ ਵੀ ਆਪਣੀ ਗਿਣਤੀ ਥੋੜ੍ਹੀ ਆ, ਫਿਰ ਆਪਾਂ ਥੋੜ੍ਹੇ ਜਿਹੇ ਫਰਕ ਨਾਲ ਚੱਲੀਏ, ਆਪਾਂ ਦੇਖਣਾ ਦਿਖਾਈਏ ਕਿ ਅਸੀਂ ਸੰਘਰਸ਼ 'ਚ ਜਾ ਰਹੇ ਹਾਂ। ਜਦੋਂ ਆਪਣਾ ਕਾਫਲਾ ਵੱਡਾ ਹੋ ਗਿਆ, ਸਾਰਿਆਂ ਨੂੰ ਨਾਲ ਲੈ ਕੇ ਆਪਾਂ ਚੱਲੀਏ, ਤਾਂ ਕਿ ਆਪਾਂ ਜਿਹੜਾ ਕੰਮ ਕਰਨ ਜਾ ਰਹੇ ਹਾਂ ਉਹ ਕਿਸੇ ਵੀ ਉਹਦੇ ਵਜ੍ਹਾ ਕਰਕੇ ਰੁਕੇ ਨਾ, ਆਪਣਾ ਉੱਥੇ ਪਹੁੰਚਣਾ ਬਹੁਤ ਜ਼ਰੂਰੀ ਆ।
ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ ਸਾਡੇ ਭਰਾ ਦੀ।
ਦੋਸਤੋ, ਜੇ ਤੁਹਾਡਾ ਕੋਈ ਵੀ ਸਾਡੇ ਪ੍ਰਤੀ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ, ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਸੁਝਾਅ ਦੇ ਸਕਦੇ ਹੋ, ਕਮੈਂਟ ਬਾਕਸ ਤੁਹਾਡੇ ਲਈ ਆ। ਹਾਂ, ਜਿਹੜਾ ਕਿ ਗੱਡੀ ਦੇ ਵਿੱਚ ਚੱਲਦੀ ਕਰਕੇ ਤੁਹਾਨੂੰ ਜਰਕ ਪੈ ਰਹੀ ਹੋਣੀ ਕਿ ਵੀਡੀਓ ਹੱਲ ਰਹੀ ਹੈਗੀ, ਉਹਦੇ ਲਈ ਥੋੜ੍ਹੀ ਜਿਹੀ ਮਾਫੀ ਆ।
ਨਹੀਂ, ਨਹੀਂ, ਕੋਈ ਨਾ, ਕੋਈ ਨਾ, ਦੁਬਾਰਾ ਬਣਾਉਂਦਾ ਰਹਾਂਗੇ ਇਸ ਚੈਨਲ ਤੇ। ਸਾਡੇ ਭਰਾਵਾਂ ਦੇ ਨਾਲ ਜਿੱਥੇ ਵੀ ਸਾਨੂੰ ਕਹਿਣਗੇ, ਅਸੀਂ ਵੱਧ ਤੋਂ ਵੱਧ ਇਸ ਤੇ ਗੱਲਬਾਤ ਕਰਾਂਗੇ, ਇਹਨੂੰ ਚੈਨਲ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਚੰਗਾ ਕੰਮ ਕਰਨ, ਚੰਗੀ ਪੰਜਾਬ ਦੀ ਗੱਲ ਕਰਨ, ਨਹੀਂ ਤਾਂ ਵਿਕਾਊ ਮੀਡੀਆ ਤੁਹਾਨੂੰ ਪਤਾ ਹੀ ਹੈ। ਮੈਂ ਨੌਜਵਾਨਾਂ ਦੀ ਪਹਿਲਾਂ ਵੀ ਨਵੇਂ ਭਰਾਵਾਂ ਦੀ ਸਪੋਰਟ ਕਰਦਾ ਨਾ ਤੇ ਹੁਣ ਵੀ ਸਪੋਰਟ ਕਰਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।